Gurbani ਵਿੱਚ ਵਾਕ ਹੈ, ਸਾਧਸੰਗਤਿ ਨਿਹਚਉ ਹੈ ਤਰਣਾ। ਸਾਧਸੰਗਤਿ ਨਿਹਚਉ ਹੈ ਤਰਣਾ। ਗੱਲ ਵੈਸੇ ਕਾਫੀ ਸਾਲ ਪੁਰਾਣੀ ਹੈ। ਮੈਨੂੰ ਰੇਲਵੇ ਸਟੇਸ਼ਨ ਤੇ ਨਾ ਇੱਕ ਮੇਰਾ ਪੁਰਾਣਾ ਸਾਥੀ ਮਿਲ ਪਿਆ। ਕਿਤੇ ਅਸੀਂ ਇਕੱਠੇ ਕੰਮ ਕਰਦੇ ਸੀ ਤੇ ਉਧਰ ਨਾ ਫਿਰ ਸਾਡੀਆਂ ਗੱਲਾਂ ਬਾਤਾਂ ਚੱਲ ਪਈਆਂ ਤੇ ਗੱਲਾਂ ਬਾਤਾਂ ਚੱਲਦੇ ਚੱਲਦੇ ਆਤਮਿਕਤਾ ਵੱਲ ਗੱਲਾਂ ਬਾਤਾਂ ਚੱਲ ਪਈਆਂ ਤੇ ਉਹ ਗੱਲਾਂ ਕਰਦਾ ਕਰਦਾ ਕਹਿੰਦਾ ਵੀ ਗੁਰੂ ਜੀ ਸਪਸ਼ਟ ਦੱਸ ਦੇਵੇ ਨਾ ਵੀ ਤੁਸੀਂ ਆਹ ਕਰੋ ਤੇ ਤੁਹਾਡਾ ਉਧਾਰ ਹੋ ਜਾਵੇ, ਤਾਂ ਗੱਲ ਬਣ ਜਾਵੇ। ਵੀ ਇਹ ਤਾਂ ਬਿਲਕੁਲ ਹੀ ਸਪਸ਼ਟ ਦੱਸਿਆ ਨਾ, ਸਾਧਸੰਗਤਿ ਨਿਹਚਉ ਹੈ ਤਰਣਾ, ਪੱਕਾ ਉਧਾਰ ਹੋਊਗਾ। Sukhmani Sahib ਚ ਵੀ ਹੈ ਨਾ, ਸਾਧ ਸੰਗ ਸਰਬ ਪਰ ਨਿਸਤਰੈ, ਪੱਕਾ ਉਧਾਰ ਹੋਊਗਾ। ਤੇ ਬਸ ਜਦੋਂ ਆਪਾਂ ਹੁਕਮਨਾਮਾ ਸੁਣਦੇ ਹਾਂ, ਗੁਰੂ ਜੀ ਆਸ਼ੀਰਵਾਦ ਕਰਨ, ਆਪਾਂ ਗੁਰਬਾਣੀ ਸੁਣਦੇ ਹਾਂ, ਕੀਰਤਨ ਸੁਣਦੇ ਹਾਂ ਜਾਂ ਕੀਰਤਨ ਕਰਦੇ ਹਾਂ ਜਾਂ ਪਾਠ ਪੜ੍ਹਦੇ ਹਾਂ, ਤੇ ਆਪਾਂ ਜੋ ਹੈ ਨਾ ਜੁੜੀਏ, ਪ੍ਰਭੂ ਚਰਨਾਂ ਨਾਲ ਜੁੜੀਏ, ਏਕ ਓੰਕਾਰ ਪ੍ਰਭੂ ਨਾਲ ਜੁੜੀਏ ਤੇ ਆਪਣੇ ਸ਼ਬਦ ਗੁਰੂ ਦੀ ਆਪਾਂ ਜਿਹੜੀ ਸਾਧ ਸੰਗਤ ਮਨ ਬਚ ਕਰਮ ਕਰਕੇ, ਮਨ ਕਰਕੇ, ਬਚਨਾ ਕਰਕੇ, ਕਰਮਾਂ ਕਰਕੇ ਕਰੀਏ। ਇਹੋ ਜਿਹਾ ਆਪਣੇ ਤੇ ਆਸ਼ੀਰਵਾਦ ਹੋਵੇ, ਇਹੋ ਜਿਹੀ ਆਪਾਂ ਅਰਦਾਸ ਕਰੀਏ ਤੇ ਆਸ਼ੀਰਵਾਦ ਵੀ ਹੋਊਗਾ। ਤੇ ਫਿਰ ਕਿਤਨਾ ਬੜਾ ਜਿਹੜਾ ਨਾ ਵਰਦਾਨ ਹੈ, ਸਾਧਸੰਗਤਿ ਨਿਹਚਉ ਹੈ ਤਰਣਾ, ਫਿਰ ਆਪਣਾ ਕਲਿਆਣ ਹੈ ਨਾ, ਨਿਸ਼ਚਿਤ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ, ਸਾਧਸੰਗਤਿ ਨਿਹਚਉ ਹੈ ਤਰਣਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।